ਸਾਰੇ ਸ਼ਿਵ ਭਗਤਾਂ ਨੂੰ ਸ਼ਿਵਰਾਤਰੀ ਦੀਆਂ ਬਹੁਤ-ਬਹੁਤ ਵਧਾਈਆਂ। ਅਸੀਂ ਤੁਹਾਨੂੰ ਅੱਜ ਦਰਸ਼ਨ ਕਰਾਉਣ ਲੈ ਕੇ ਪਹੁੰਚੇ ਹਾਂ ਨਰਾਇਣ ਮੰਦਿਰ ਦੇ ਵਿੱਚ, ਜਿਹੜਾ ਕਿ ਫੇਸ 11 ਦੇ ਵਿੱਚ ਸ਼ੋਭਿਤ ਹੈ। ਇਸ ਮੰਦਿਰ ਦੀ ਗੱਲ ਕਰੀਏ ਤਾਂ ਸ਼ਰਧਾਲੂ ਬਹੁਤ ਦੂਰ ਦੁਰਾਡੇ ਤੋਂ ਇਸ ਮੰਦਿਰ ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚ ਰਹੇ ਆ। ਸਵੇਰ ਤੋਂ ਇਸ ਮੰਦਿਰ ਦੇ ਵਿੱਚ ਜਿਹੜੀਆਂ ਲਾਈਨਾਂ ਨੇ ਸ਼ਰਧਾਲੂਆਂ ਦੀਆਂ, ਉਹ ਲੱਗੀਆਂ ਹੋਈਆਂ। ਭਗਤਾਂ ਦਾ ਤਾਂਤਾ ਇਸ ਮੰਦਿਰ ਦੇ ਵਿੱਚ ਵੇਖਣ ਨੂੰ ਮਿਲ ਰਿਹਾ। ਤੁਹਾਨੂੰ ਤਸਵੀਰਾਂ ਵੀ ਨਾਲ ਨਾਲ ਦਿਖਾਵਾਂਗੇ ਤੇ ਦਰਸ਼ਨ ਕਰਵਾਵਾਂਗੇ। ਇਸ ਵੇਲੇ ਤਸਵੀਰਾਂ ਤੁਸੀਂ ਵੇਖ ਰਹੇ ਹੋ ਸ਼੍ਰੀ ਲక్ష్ਮੀ ਨਾਰਾਇਣ ਮੰਦਿਰ ਫੇਸ 11 ਦੀਆਂ, ਜਿੱਥੇ ਕਿ ਸ਼ਰਧਾਲੂ ਸਵੇਰ ਤੋਂ ਹੀ ਜਿਹੜੇ ਨੇ ਉਹ ਪਹੁੰਚ ਰਹੇ ਆ ਔਰ ਇਹ ਤਸਵੀਰਾਂ ਸਾਫ਼ ਤੌਰ ਤੇ ਬਿਆਨ ਕਰ ਰਹੀਆਂ ਕਿ ਕਿਸ ਤਰੀਕੇ ਦੇ ਨਾਲ ਸ਼ਿਵਰਾਤਰੀ ਦਾ ਮਹਾਪਰਵ ਜਿਹੜਾ ਉਹ ਅੱਜ ਵੱਖ-ਵੱਖ ਮੰਦਰਾਂ ਦੇ ਵਿੱਚ ਜਿਹੜਾ ਮਨਾਇਆ ਜਾ ਰਿਹਾ। ਸ਼ਰਧਾਲੂਆਂ ਦੀ ਗੱਲ ਕਰ ਲਈਏ ਤਾਂ ਸਵੇਰ ਤੋਂ ਹੀ ਪ੍ਰਸ਼ਾਦ, ਫੁੱਲ, ਬੇਲ ਪੱਤਰ, ਜਲ ਲੈ ਕੇ ਜਿਹੜਾ ਆਪਣੀ ਵਾਰੀ ਦਾ ਇੰਤਜ਼ਾਰ ਕਰਦੇ ਹੋਏ ਜਿਹੜੇ ਨੇ ਨਜ਼ਰ ਆ ਰਹੇ। ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਲੰਬੀ ਲੰਬੀ ਕਤਾਰਾਂ ਦੇ ਵਿੱਚ ਜਿਹੜੇ ਸ਼ਰਧਾਲੂ ਨੇ ਉਹ ਆਪਣੀ ਵਾਰੀਆਂ ਦਾ ਜਿਹੜਾ ਇੰਤਜ਼ਾਰ ਕਰਦੇ ਹੋਏ ਨਜ਼ਰ ਆ ਰਹੇ ਨੇ ਔਰ ਜਿਸ ਤੱਕ ਤੁਹਾਡੀ ਨਜ਼ਰ ਜਾਏਗੀ ਅੱਗੇ ਤੱਕ ਤਾਂ ਲੰਬੀ ਲਾਈਨ ਜਿਹੜੀ ਤੁਹਾਨੂੰ ਲੱਗੀ ਹੋਈ ਨਜ਼ਰ ਆਵੇਗੀ। ਤਾਂ ਇਹ ਤਸਵੀਰਾਂ ਨੇ ਮਹਾਸ਼ਿਵਰਾਤਰੀ ਦੀਆਂ। ਵਰਲਡ ਪੰਜਾਬੀ ਤੁਹਾਨੂੰ ਵੱਖ-ਵੱਖ ਮੰਦਰਾਂ ਦੇ ਦਰਸ਼ਨ ਕਰਵਾ ਰਿਹਾ ਹੈ ਔਰ ਇਸ ਪੂਰੇ ਵਿਸ਼ੇ ਨੂੰ ਲੈ ਕੇ ਤਸਵੀਰਾਂ ਤੁਸੀਂ ਵੇਖ ਸਕਦੇ ਹਾਂ, ਜਿੱਥੇ ਕਿ ਬੰਮ ਬੰਮ ਬੋਲੇ ਨਾਮ ਦੇ ਜਿਹੜੇ ਜੈਕਾਰੇ ਨੇ ਉਹ ਗੂੰਜਦੇ ਹੋਏ ਨਜ਼ਰ ਆ ਰਹੇ ਆ ਔਰ ਸ਼ਰਧਾਲੂ ਕਈ ਅੱਜ ਦਿਨ ਖਾਸ ਤੌਰ ਤੇ ਸ਼ਿਵਰਾਤਰੀ ਦਾ ਵਰਤ ਵੀ ਰੱਖਦੇ ਆ। ਔਰ ਇਹ ਤਸਵੀਰਾਂ ਨੇ ਜਿੱਥੇ ਕਿ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਵੇਲੇ ਕਿ ਸ਼ਿਵਰਾਤਰੀ ਨੂੰ ਲੈ ਕੇ ਜਿਹੜੀ ਰੌਣਕ ਹੈ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਵੇਖੀ ਜਾ ਸਕਦੀ ਹੈ ਔਰ ਜਿਹੜੇ ਸ਼ਰਧਾਲੂ ਨੇ ਬਹੁਤ ਦੂਰ ਦੁਰਾਡੇ ਤੋਂ ਖਾਸ ਤੌਰ ਤੇ ਮੰਦਿਰ ਦੇ ਵਿੱਚ ਜਿਹੜਾ ਨੇ ਉਹ ਪਹੁੰਚਦੇ ਆ। ਤਾਂ ਇਹ ਤਸਵੀਰਾਂ ਨੇ ਲక్ష్ਮੀ ਨਾਰਾਇਣ ਮੰਦਿਰ ਦੀਆਂ, ਜਿੱਥੇ ਕਿ ਸਾਫ਼ ਤੌਰ ਤੇ ਤਸਵੀਰਾਂ ਦੇ ਵਿੱਚ ਸਭ ਕੁਝ ਜਿਹੜਾ ਬਿਆਨ ਹੁੰਦਾ ਹੋਇਆ ਨਜ਼ਰ ਆ ਰਿਹਾ। ਤਾਂ ਲੰਬੀ ਲੰਬੀ ਕਤਾਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸ਼ਰਧਾਲੂ ਜਿਹੜੇ ਨੇ ਉਹ ਆਪਣੀ ਵਾਰੀਆਂ ਦਾ ਜਿਹੜਾ ਇੰਤਜ਼ਾਰ ਕਰਦੇ ਹੋਏ ਨਜ਼ਰ ਆ ਰਹੇ ਆ ਔਰ ਸਾਫ਼ ਤੌਰ ਤੇ ਜੇਕਰ ਛੋਟੇ ਛੋਟੇ ਬੱਚੇ ਵੀ ਦੇਖੀਏ ਤਾਂ ਉਹ ਵੀ ਅੱਜ ਸ਼ਿਵਰਾਤਰੀ ਦੇ ਮਹਾਂਪਰਵ ਤੇ ਪਹੁੰਚੇ ਆ। ਕੀ ਕਹਿਣਾ ਚਾਹੋਗੇ?
बोलो।
हर हर महादेव।
हर हर महादेव। आज क्या है?
Mahashivratri.
Mahashivratri है। आपने भोलेनाथ को जल ग्रहण करा दिया?
हाँ जी।
सुबह कितने बजे उठे थे?
6 बजे।
6 बजे।
6 बजे के उठे थे। आप परिवार समेत आए हैं?
हाँ जी।
क्या कहना चाहेंगे?
बस mahashivratri का पर्व है, भोलेनाथ की सबके कृपा बने रहे, देश तरक्की करे, यही कहेंगे और क्या कहें। शुभकामनाएं शिवरात्रि की शुभकामनाएं।
ਤਾਂ ਬਿਲਕੁਲ ਜਿਹੜੇ ਸ਼ਰਧਾਲੂ ਨੇ ਉਹ ਸਵੇਰ ਤੋਂ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ ਆਪਣੇ ਬੱਚਿਆਂ ਨੂੰ ਲੈ ਕੇ। ਖਾਸ ਤੌਰ ਤੇ ਪਰਿਵਾਰਿਕ ਮੈਂਬਰ ਜਿਹੜੇ ਨੇ ਉਹ ਵੀ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਵੇਖੇ ਜਾ ਸਕਦੇ ਆ। ਔਰ ਤੁਸੀਂ ਇੱਕ ਵਾਰੀ ਤਸਵੀਰ ਦੇਖੋ, ਦੂਰ ਦੁਰਾਡੇ ਤੋਂ ਤੁਹਾਨੂੰ ਜਿਹੜੇ ਨੇ ਸ਼ਰਧਾਲੂ ਜਿਹੜੇ ਨੇ ਉਹ ਨਜ਼ਰ ਆਉਣਗੇ, ਜਿਹੜੇ ਕਿ ਲੰਬੀ ਲੰਬੀ ਕਤਾਰਾਂ ਦੇ ਵਿੱਚ ਸਿਰਫ ਆਪਣੀ ਵਾਰੀ ਦਾ ਜਿਹੜਾ ਇੰਤਜ਼ਾਰ ਕਰਦੇ ਹੋਏ ਨਜ਼ਰ ਆ ਰਹੇ ਆ। ਔਰ ਹਰ ਕਿਸੇ ਦੇ ਹੱਥ ਵਿੱਚ ਤੁਹਾਨੂੰ ਅੱਜ ਜਿਹੜਾ ਪ੍ਰਸ਼ਾਦ ਹੈ ਉਹ ਨਜ਼ਰ ਆਏਗਾ, ਜਲ ਦਾ ਜਿਹੜਾ ਲੋਟਾ ਹੈ ਉਹ ਤੁਹਾਨੂੰ ਨਜ਼ਰ ਆਉਣ ਵਾਲਾ ਹੈ। ਔਰ ਇਹ ਤਸਵੀਰਾਂ ਜੋ ਤੁਸੀਂ ਵੇਖ ਰਹੇ ਹੋ ਇਸ ਵੇਲੇ ਤੁਹਾਨੂੰ ਅਸੀਂ ਮੋਹਾਲੀ ਦੇ ਫੇਸ 11 ਤੋਂ ਇਹ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਬੱਚੇ ਹੋਣ, ਬਜ਼ੁਰਗ ਹੋਣ, ਸਾਡੀਆਂ ਭੈਣਾਂ ਹੋਣ, ਹਰ ਕੋਈ ਜਿਹੜਾ ਅੱਜ MAHASHIVRATRI ਦੇ ਪਰਵ ਤੇ ਮੰਦਿਰ ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚਿਆ। ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਅੰਦਰ ਜਾ ਕੇ ਵੀ ਜਿਹੜੀ ਤਸਵੀਰਾਂ ਨੇ ਉਹ ਦਿਖਾਈਆਂ ਜਾਣ। ਤੁਸੀਂ ਇਸ ਵੇਲੇ ਮੰਦਿਰ ਦੇ ਵਿੱਚ ਦਾ ਜਿਹੜਾ ਰਸ਼ ਆ ਉਹ ਦੇਖ ਸਕਦੇ ਹੋ ਸਾਫ਼ ਤੌਰ ਤੇ ਕਿ ਜਿਹੜੇ ਮੰਦਿਰ ਦੇ ਵਿੱਚ ਜੇਕਰ ਆਪਾਂ ਦੂਸਰੇ ਪਾਸੇ ਦੀ ਗੱਲ ਕਰੀਏ ਤਾਂ ਵਿਸ਼ੇਸ਼ ਤੌਰ ਤੇ ਲੰਗਰ ਵੀ ਜਿਹੜੇ ਨੇ ਉਹ ਵੀ ਲਗਾਏ ਗਏ ਨੇ। ਮੇਰੇ ਨਾਲ ਕੈਮਰਾ ਸਹਿਯੋਗੀ ਰਾਜਵੀਰ ਤੁਹਾਨੂੰ ਇਸ ਵੇਲੇ ਤਸਵੀਰਾਂ ਵੀ ਦਿਖਾ ਰਹੇ ਨੇ, ਜਿੱਥੇ ਕਿ ਮੰਦਿਰ ਦੇ ਵਿੱਚ ਜਿਹੜਾ ਪੂਰਾ ਆਪਾਂ ਕਹਿ ਸਕਦੇ ਹਾਂ ਕਿ ਸ਼ਰਧਾਲੂਆਂ ਦਾ ਇਸ ਵੇਲੇ ਤਾਂਤਾ ਲੱਗਾ ਹੋਇਆ ਤਸਵੀਰਾਂ 'ਚ ਨਜ਼ਰ ਆ ਰਿਹਾ। ਤੁਹਾਨੂੰ ਇਸ ਵੇਲੇ ਤਸਵੀਰਾਂ ਦਿਖਾ ਰਹੇ, ਦੇਖ ਸਕਦੇ ਹੋ ਕਿ ਲਾਈਨਾਂ ਲੰਬੀਆਂ ਲੰਬੀਆਂ, ਕਤਾਰਾਂ ਲੰਬੀਆਂ ਲੰਬੀਆਂ, ਲੇਕਿਨ ਹਰ ਕੋਈ ਇਸ ਵੇਲੇ ਆਪਣੀ ਜਿਹੜੀ ਵਾਰੀ ਦਾ ਇੰਤਜ਼ਾਰ ਕਰਦਾ ਹੋਇਆ ਨਜ਼ਰ ਆ ਰਿਹਾ। ਔਰ ਜ਼ਿਕਰ ਸਿਰਫ ਦਰਸ਼ਨਾਂ ਦਾ ਹੀ ਹੈ ਕਿ ਦਰਸ਼ਨ ਜਿਹੜੇ ਨੇ ਉਹ ਜਲਦ ਤੋਂ ਜਲਦ ਹੋ ਜਾਣ। ਬਹੁਤ ਸਾਰੇ ਸ਼ਰਧਾਲੂ ਅਜਿਹੇ ਹੋਣਗੇ ਜਿਹੜੇ ਕਿ ਸਵੇਰ ਤੋਂ ਹੀ ਜਿਹੜੀ ਲਾਈਨਾਂ ਦੇ ਵਿੱਚ ਲੱਗੇ ਹੋਏ ਆ। ਤਾਂ ਇਹ ਤਸਵੀਰਾਂ ਨੇ ਜਿੱਥੇ ਕਿ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਔਰ ਕੋਸ਼ਿਸ਼ ਕਰਾਂਗੇ ਅਸੀਂ ਵੀ ਕਿ ਜਿਹੜੇ ਸ਼ਰਧਾਲੂਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰੀਏ। ਔਰ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਜਿੱਥੇ ਕਿ ਜਿਹੜੇ ਸ਼ਰਧਾਲੂ ਨੇ ਉਹ ਦੂਰ ਦੁਰਾਡੇ ਤੋਂ ਪਹੁੰਚੇ ਹੋਏ ਨੇ ਔਰ ਆਪਣੀ ਵਾਰੀ ਦਾ ਜਿਹੜਾ ਇੰਤਜ਼ਾਰ ਕਰਦੇ ਹੋਏ ਨਜ਼ਰ ਆ ਰਹੇ ਆ। ਔਰ ਲਗਾਤਾਰ ਜੇਕਰ ਇਸ ਪੂਰੇ ਮਸਲੇ ਦੀ ਗੱਲ ਕਰੀਏ ਤਾਂ ਲੋਕ ਜਿਹੜੇ ਨੇ ਉਹ ਵਾਰੀਆਂ ਦਾ ਇੰਤਜ਼ਾਰ ਕਰ ਰਹੇ ਆ ਔਰ ਲਾਈਨਾਂ ਦੇ ਵਿੱਚ, ਕਤਾਰਾਂ ਦੇ ਵਿੱਚ ਜਿਹੜੇ ਸ਼ਰਧਾਲੂ ਨੇ ਉਹ ਲੱਗੇ ਹੋਏ ਆ। ਤਾਂ ਤੁਹਾਨੂੰ ਅਸੀਂ ਤਸਵੀਰਾਂ ਜਿਹੜੀਆਂ ਉਹ ਦਿਖਾ ਰਹੇ ਆ, ਜਿੱਥੇ ਕਿ ਲੰਬੀ ਲੰਬੀ ਕਤਾਰਾਂ ਦੇ ਵਿੱਚ ਜਿਹੜੇ ਸ਼ਰਧਾਲੂ ਨੇ ਉਹ ਇੰਤਜ਼ਾਰ ਕਰਦੇ ਹੋਏ ਨਜ਼ਰ ਆ ਰਹੇ। ਔਰ ਤੁਹਾਨੂੰ ਅਸੀਂ ਕੋਸ਼ਿਸ਼ ਕਰਾਂਗੇ ਕਿ ਬਿਲਕੁਲ ਜਿਹੜੇ ਤੁਹਾਨੂੰ ਦਰਸ਼ਨ ਆ ਕਰਵਾ ਸਕੀਏ, ਕਿਉਂਕਿ ਲੰਬੀ ਲੰਬੀ ਕਤਾਰਾਂ ਦੇ ਵਿੱਚ ਜਿਹੜੇ ਲੋਕ ਨੇ ਉਹ ਇੰਤਜ਼ਾਰ ਕਰਦੇ ਆ ਔਰ ਉਸ ਤੋਂ ਬਾਅਦ ਜਿਹੜੀ ਜਲ ਅਭਿਸ਼ੇਕ ਦੀ ਜਿਹੜੀ ਵਾਰੀ ਆ ਉਹ ਆਉਂਦੀ ਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਲੰਬੀ ਲੰਬੀ ਕਤਾਰਾਂ ਦੇ ਵਿੱਚ ਜਿਹੜੇ ਲੋਕ ਨੇ ਉਹ ਲੱਗੇ ਹੋਏ ਆ ਔਰ ਜ਼ਿਕਰ ਸਿਰਫ ਇਸੀ ਗੱਲ ਦਾ ਹੈ ਕਿ ਜਿਹੜੇ ਦਰਸ਼ਨ ਨੇ ਉਹ ਭਗਵਾਨ ਭੋਲੇਨਾਥ ਦੇ ਕੀਤੇ ਜਾਣ। ਤਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਮੰਦਿਰ ਨੂੰ ਜਿਹੜਾ ਸੋਹਣੇ ਤਰੀਕੇ ਨਾਲ ਸਜਾਇਆ ਗਿਆ। ਇਹ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਡਿਊਟੀ ਹੁੰਦੀ ਹੈ ਉਸ ਉੱਤੇ ਵੀ ਜਿਹੜੇ ਪੂਰੇ ਫੁੱਲ ਨੇ ਉਹ ਸਜਾਏ ਗਏ। ਤਾਂ ਤੁਸੀਂ ਵੀ ਦਰਸ਼ਨ ਕਰ ਲਓ ਘਰ ਬੈਠੇ ਹੋਏ ਔਰ ਭਗਵਾਨ ਭੋਲੇਨਾਥ ਦਾ ਜਲ ਅਭਿਸ਼ੇਕ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ। ਤਾਂ ਤੁਹਾਨੂੰ ਵੀ ਅਸੀਂ ਘਰੇ ਬੈਠੇ ਜਿਹੜੇ ਦਰਸ਼ਨ ਆ ਕਰਵਾ ਰਹੇ ਹਾਂ ਮੋਹਾਲੀ ਦੇ ਵੱਖ-ਵੱਖ ਭੋਲੇਨਾਥ ਦੇ ਮੰਦਿਰਾਂ ਤੋਂ। ਔਰ ਇਹ ਤੁਸੀਂ ਤਸਵੀਰਾਂ ਦੇਖ ਰਹੇ ਹੋ ਲక్ష్ਮੀ ਨਾਰਾਇਣ ਮੰਦਿਰ ਫੇਸ 11 ਤੋਂ, ਜਿੱਥੇ ਕਿ ਸ਼ਰਧਾਲੂ ਜਿਹੜੇ ਨੇ ਉਹ ਦੂਰ ਦੁਰਾਡੇ ਤੋਂ ਖਾਸ ਤੌਰ ਤੇ ਇਸ ਪਾਵਨ ਮੰਦਿਰ ਦੇ ਵਿੱਚ ਪਹੁੰਚ ਰਹੇ ਆ। ਤੇ ਜ਼ਿਕਰ ਸਾਫ਼ ਤੌਰ ਤੇ MAHASHIVRATRI ਦੇ ਪਰਵ ਦਾ ਹੋ ਰਿਹਾ। ਇੱਕ ਵਾਰੀ ਮੈਂ ਰਾਜਵੀਰ ਨੂੰ ਕਹਾਂਗਾ ਕੈਮਰਾ ਉੱਪਰ ਵੀ ਦਿਖਾਣ ਕਿਸ ਤਰੀਕੇ ਦੇ ਨਾਲ ਫੁੱਲਾਂ ਦੇ ਨਾਲ ਜਿਹੜੀ ਪੂਰਾ ਜਿਹੜਾ ਆਪਾਂ ਕਹਿ ਲਈਏ ਸ਼ਿਵਾਲਾ ਉਹ ਸਜਿਆ ਹੋਇਆ। ਤਾਂ ਇਹ ਤਸਵੀਰਾਂ ਨੇ ਸਾਫ਼ ਤੌਰ ਤੇ ਜਿੱਥੇ ਕਿ ਸ਼ਰਧਾਲੂ ਸਵੇਰ ਤੋਂ ਹੀ, ਤੜਕੇ ਤੋਂ ਹੀ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਆ ਔਰ ਦਰਸ਼ਨਾਂ ਦੀ ਉਡੀਕ ਕਰ ਰਹੇ ਆ। ਤਾਂ ਤੁਹਾਨੂੰ ਜਿਹੜੀ ਤਸਵੀਰ ਹੈ ਉਹ ਅਸੀਂ ਦਿਖਾਵਾਂਗੇ, ਜਿੱਥੇ ਕਿ ਸਾਫ਼ ਤੌਰ ਤੇ ਜਿਹੜੇ ਸ਼ਰਧਾਲੂ ਨੇ ਉਹ ਜਲ ਅਭਿਸ਼ੇਕ ਕਰਦੇ ਨਜ਼ਰ ਆ ਰਹੇ ਆ। ਔਰ ਇਹ ਤਸਵੀਰਾਂ ਨੇ ਜਿੱਥੇ ਕਿ ਲਗਾਤਾਰ ਜਲ ਅਭਿਸ਼ੇਕ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਇਹ ਤਸਵੀਰਾਂ ਨੇ ਜਿੱਥੇ ਕਿ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਮੋਹਾਲੀ ਦਾ ਨਰਾਇਣ ਮੰਦਿਰ, ਔਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਸ਼ਰਧਾਲੂਆਂ ਦਾ ਤਾਂਤਾ ਲੱਗਾ ਹੋਇਆ ਤੇ ਮੰਦਿਰ ਪੂਰੇ ਤਰੀਕੇ ਦੇ ਨਾਲ ਸਜਾਇਆ ਗਿਆ। ਸੋਹਣੇ ਰੰਗ ਬਰੰਗੇ ਫੁੱਲਾਂ ਦੇ ਨਾਲ ਪੂਰੇ ਦਾ ਪੂਰਾ ਜਿਹੜਾ ਮੰਦਿਰ ਹੈ ਉਹ ਸਜਾਇਆ ਗਿਆ ਔਰ ਸ਼ਰਧਾਲੂ ਜਿਹੜੇ ਨੇ ਉਹ ਲਗਾਤਾਰ ਆਪਣੀ ਵਾਰੀ ਦਾ ਜਿਹੜਾ ਇੰਤਜ਼ਾਰ ਕਰਦੇ ਹੋਏ ਨਜ਼ਰ ਆ ਰਹੇ। ਇੱਕ ਵਾਰੀ ਆਪਾਂ ਪਿੱਛੇ ਵੱਲ ਨੂੰ ਵੀ ਕੈਮਰਾ ਦਿਖਾ ਦਈਏ ਤਾਂ ਕਿ ਜਿਹੜੇ ਲੋਕ ਨੇ ਦੇਖ ਪਾਣ ਕਿ ਅੱਜ ਕਿੰਨਾ ਮੰਦਰਾਂ ਦੇ ਵਿੱਚ ਰਸ਼ ਨਜ਼ਰ ਆ ਰਿਹਾ। ਸ਼ਿਵ ਭਗਤ ਜਿਹੜੇ ਨੇ ਉਹ ਲਗਾਤਾਰ ਸਵੇਰ ਤੋਂ ਹੀ ਆਪਣੀ ਵਾਰੀ ਦਾ ਇੰਤਜ਼ਾਰ ਕਰਦੇ ਹੋਏ ਨਜ਼ਰ ਆ ਰਹੇ ਆ। ਲੰਬੀ ਲੰਬੀ ਕਤਾਰਾਂ ਦੇ ਵਿੱਚ ਜਿਹੜੇ ਸ਼ਿਵ ਭਗਤ ਨੇ ਉਹ ਪਹੁੰਚੇ ਹੋਏ ਆ ਔਰ ਮਾਤਰ ਦਰਸ਼ਨ ਦੇ ਲਈ, ਕੁਝ ਮਿੰਟ ਦੇ ਦਰਸ਼ਨਾਂ ਦੇ ਲਈ ਜਿਹੜੇ ਆਪਣੀ ਵਾਰੀ ਦਾ ਇੰਤਜ਼ਾਰ ਕਰਦੇ ਹੋਏ ਜਿਹੜੇ ਸ਼ਿਵ ਭਗਤ ਨੇ ਉਹ ਨਜ਼ਰ ਆ ਰਹੇ ਆ। ਤਾਂ MAHASHIVRATRI ਦੇ ਇਸ ਪਰਵ ਦੀ ਜਿੱਥੇ ਕਿ ਸਨਾਤਨ ਧਰਮ ਦੇ ਵਿੱਚ ਬਹੁਤ ਵੱਡੀ ਅਹਿਮੀਅਤ ਹੈ, ਉੱਥੇ ਤੁਸੀਂ ਤਸਵੀਰ ਵੀ ਵੇਖ ਸਕਦੇ ਹੋ। ਸਾਡੇ ਨਾਲ ਇਸ ਵੇਲੇ ਪੰਡਿਤ ਜੀ ਵੀ ਮੌਜੂਦ ਹੈ, ਇਹਨਾਂ ਕੋਲੋਂ ਅਸੀਂ ਜਿਹੜੀ ਜਾਣਕਾਰੀ ਹੈ MAHASHIVRATRI ਦੇ ਇਸ ਖਾਸ ਪਰਵ ਦੀ ਲਵਾਂਗੇ। ਪੰਡਿਤ ਜੀ, ਸਭ ਤੋਂ ਪਹਿਲਾਂ ਤਾਂ ਹਰ ਹਰ ਮਹਾਦੇਵ, ਕੀ ਕਹਿਣਾ ਚਾਹੋਗੇ? ਅੱਜ ਬਹੁਤ ਵੱਡਾ ਦਿਨ ਹੈ, ਸ਼ਿਵਰਾਤਰੀ ਦਾ ਮਹਾਪਰਵ ਹੈ, ਕੀ ਸੁਨੇਹਾ ਦਿਓਗੇ ਜਿਹੜੇ ਸ਼ਰਧਾਲੂ ਤੁਹਾਨੂੰ ਸੁਣ ਰਹੇ ਆ? ਇੱਕ ਸੁਨੇਹਾ ਦੇਣਾ ਚਾਹੋਗੇ ਉਹ?
वो देंगे,
ਤੁਸੀਂ ਸੁਨੇਹਾ ਤਾਂ ਦਿਓ।
बड़े पंडित देते हैं।
ਤਾਂ ਤਸਵੀਰਾਂ ਨੇ ਜਿੱਥੇ ਕਿ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਵੇਲੇ, ਤਾਂ ਇਹ ਤਸਵੀਰਾਂ ਨੇ ਜਿੱਥੇ ਕਿ ਲਗਾਤਾਰ ਸ਼ਰਧਾਲੂ ਜਿਹੜੇ ਨੇ ਉਹ ਬਣੇ ਹੋਏ ਨੇ। ਤਾਂ ਸਾਡੇ ਨਾਲ ਵਿਸ਼ੇਸ਼ ਤੌਰ ਤੇ ਜਿਹੜੇ ਪੰਡਿਤ ਜੀ ਨੇ ਉਹ ਵੀ ਜੁੜ ਚੁੱਕੇ ਨੇ। ਸ਼ਿਵਰਾਤਰੀ ਦਾ ਮਹਾਪਰਵ ਹੈ ਔਰ ਇਸ ਮਹਾਪਰਵ ਦੀ ਆਪਾਂ ਇਸ ਵੇਲੇ ਭੀੜ ਵੇਖ ਸਕਦੇ ਹਾਂ, ਰਸ਼ ਵੇਖ ਸਕਦੇ ਹਾਂ, ਆਸਥਾ ਦਾ ਸੈਲਾਬ ਅੱਜ ਉਮੜਿਆ ਹੋਇਆ ਮੰਦਿਰ ਦੇ ਵਿੱਚ। ਕੀ ਕਹਿਣਾ ਚਾਹੋਗੇ ਅੱਜ ਦੇ ਇਸ ਮਹਾਪਰਵ ਨੂੰ ਲੈ ਕੇ?
बोले शंकर भगवान की। आज प्रातःकाल से ही मंदिर में 3:30 बजे मुहूर्त में श्री भगवान शिव का अभिषेक एवं शिव परिवार के पूजन के पश्चात भक्तों की इसी प्रकार से कतार लगी हुई है। सभी लोग श्रद्धा भाव से मंदिर में आकर के भगवान शिव का जलाभिषेक कर रहे हैं और विशेष करके MAHASHIVRATRI में भगवान शिव के लिए पंचामृत से अभिषेक, जलाभिषेक एवं जो भी सामग्री भगवान शिव को प्रिय है, जैसे बिलपत्र इत्यादि और भगवान शिव को चढ़ाई जाने वाली सभी सामग्रियां सभी भक्तगण अपने हाथ में लेकर के और घंटों इंतज़ार करने के पश्चात फिर शिवालय में अर्पण कर रहे हैं। इसी प्रकार से प्रत्येक मंदिरों में जहाँ पर भी शिवालय है और विशेष करके हमारे मंदिर में तो विशाल जन सैलाब उमड़ पड़ा है सुबह से ही। आज वैसे भी रविवार है और रविवार के दिन विशेष करके सभी लोगों की छुट्टी होती है, इसलिए सभी लोग कतारबद्ध होकर के भगवान शिव के जयकारा लगाते हुए मंदिर प्रांगण में आते हुए मंदिर परिसर से शिवालय की दूरी तय कर रहे हैं और भगवान शिव का आशीर्वाद ले रहे हैं। यह पावन पर्व वर्ष में एक बार ही आता है और भगवान शिव का ये सबसे पवित्र दिन और सबसे प्रिय है। इस दिन भगवान शिव के निमित्त किया गया जो भी पूजा है, पाठ है, जाप है, वह अनंत पुण्य को देने वाला होता है। यह सब मन में रखते हुए सभी भक्तगण भगवान शिव के नाम का स्मरण करते हुए, भगवान शिव के नाम का गुणगान करते हुए भगवान शिव को अभिषेक कर रहे हैं। और अभिषेक करने के पश्चात मंदिर में सुंदर व्यवस्था आपको दिखाई देगी कि यहाँ से जाकर के भगवान श्री लक्ष्मी नारायण का जो मंदिर है वहाँ सब लोग जाकर के मत्था टेकते हैं, वहाँ पर फिर प्रसाद ग्रहण करते हैं और नीचे आकर के भगवान शिव का जो प्रातः अभिषेक हुआ था उसका जो चरणामृत है वो दूध में मिलाया गया है और सभी भक्तों को चरणामृत के रूप में भगवान शिव का वो चरणोदक दिया जा रहा है।